ਮੁੱਖ ਮੰਤਰੀ ਸਾਹਿਬ ਖੁਦ ਹੀ ਅਨੇਕਾਂ ਸਟੇਜਾਂ ਤੋਂ ਆਪ ਹੀ ਬਕਵਾਸ ਮਾਰਦੇ ਰਹੇ ਆ ਕਿ ਅਸੀਂ ਜੀ ਜਿਹੜੇ ਧਰਨੇ ਲਾਉਂਦੇ ਓਵਰੇਜ ਹੋ ਚੁੱਕੇ ਆ, ਕਿ ਲੀਡਰ ਨੇ ਜਿਹੜੇ ਉਹ ਤਾਂ ਅਨੇਕਾਂ ਵਾਰ ਇਲੈਕਸ਼ਨ ਲੜ ਸਕਦੇ ਆ, ਉਹਨਾਂ ਲਈ ਕੋਈ ਉਮਰ ਹੱਦ ਨਹੀਂ, ਸੀਮਾ ਨਹੀਂ ਹੈਗੀ, ਪਰ ਬੇਰੁਜ਼ਗਾਰ ਜਿਹੜੇ 37 ਸਾਲ ਟੱਪ ਜਾਂਦਾ ਜਨਰਲ ਕੈਟਾਗਰੀ ਦਾ ਬੇਰੁਜ਼ਗਾਰ, ਉਹ ਕਿਸੇ ਭਰਤੀ 'ਚ ਬੈਠਣ ਜੋਗਾ ਨਹੀਂ ਰਹਿੰਦਾ। ਤਾਂ ਅਸੀਂ ਆਉਂਦੇ ਸਮੇਂ 'ਚ ਸਾਡੀ ਸਰਕਾਰ ਆਉਣ ਤੋਂ ਅਸੀਂ ਜੀ ਉਮਰ ਹੱਦ ਹੀ ਵਧਾ ਦੇਵਾਂਗੇ। ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ 4 ਸਾਲ ਹੋ ਗਏ ਆ ਜੀ, ਜਿਹੜੇ ਉਸ ਸਮੇਂ 2022 ਤੋਂ ਪਹਿਲਾਂ ਜਿਹੜੇ ਓਵਰੇਜ ਹੋ ਚੁੱਕੇ ਸੀ, ਉਹਨਾਂ ਦਾ ਤਾਂ ਚਲੋ ਕੋਈ ਤੁਸੀਂ ਹੱਲ ਹੀ ਕੀ ਕਰਨਾ ਹੈ, ਪਰ ਜਿਹੜੇ 2022 ਤੋਂ ਬਾਅਦ ਤੁਹਾਡੇ ਕਾਰਜਕਾਲ ਦੌਰਾਨ ਓਵਰੇਜ ਹੋ ਚੁੱਕੇ ਆ, ਉਹਨਾਂ ਦਾ ਕੀ ਕਰੋਗੇ? ਹਾਲੇ ਤੱਕ ਕੋਈ ਉਹਨਾਂ ਦਾ ਤਣ ਪੱਤਣ ਨਹੀਂ ਉਹਨਾਂ ਨੂੰ ਲਾਇਆ। ਮੁੱਖ ਮੰਗ ਇਹੀ ਹੈ ਜੀ ਕਿ ਜਿਹੜੇ ਓਵਰੇਜ ਹੋ ਚੁੱਕੇ ਆ ਸਾਥੀ, ਉਹਨਾਂ ਨੂੰ ਇੱਕ ਮੁਸ਼ਤ ਜਿਹੜਾ ਮੌਕਾ ਦਿੱਤਾ ਜਾਵੇ ਪੇਪਰ 'ਚ ਬੈਠਣ ਦਾ। ਨਰਸਰੀ ਤੋਂ ਲੈ ਕੇ, ਪ੍ਰੀ ਨਰਸਰੀ ਤੋਂ ਲੈ ਕੇ ਲੈਕਚਰਰ, ਪ੍ਰੋਫੈਸਰ ਤੱਕ ਦੀ ਕਿਸੇ ਸਿੰਗਲ ਪੋਸਟ ਦਾ ਇਸ਼ਤਿਹਾਰ 16 ਮਾਰਚ 2022 ਤੋਂ ਬਾਅਦ, ਇਹਨਾਂ ਦੀ ਸੱਤਾ ਆਉਣ ਤੋਂ ਬਾਅਦ ਨਹੀਂ ਆਇਆ। ਉਹ ਮੰਗ ਹੈ ਸਾਡੀ ਕਿ ਲੈਕਚਰਰ ਦੀ ਵੱਡੀ ਭਰਤੀ ਦਿੱਤੀ ਜਾਵੇ, ਮਾਸਟਰ ਕੇਡਰ ਦੀ ਵੱਡੀ ਭਰਤੀ ਦਿੱਤੀ ਜਾਵੇ। ਆਰਟ ਐਂਡ ਕਰਾਫਟ ਦਾ 250 ਪੋਸਟਾਂ ਦਾ ਇੱਕ ਇਸ਼ਤਿਹਾਰ 2022 ਦਾ ਆ ਚੁੱਕਿਆ, ਉਹਦਾ ਜਸਟ ਇੱਕ ਪੇਪਰ ਲੈਣਾ ਬਾਕੀ ਹੈ ਜੀ, ਤਾਂ ਕਿ ਉਹ ਟੀਚਰ ਜਾ ਕੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਆਰਟ ਐਂਡ ਕਰਾਫਟ ਵਿਸ਼ੇ ਦੀ, ਤਾਂ ਉਹ ਨਹੀਂ ਲੈ ਰਹੀ ਸਰਕਾਰ। ਇੱਕ ਬੜੀ ਹਾਸੋਹੀਣੀ ਗੱਲ ਹੈ ਕਿ ਕਿਉਂਕਿ ਸਾਡਾ ਸਕਰੀਨਿੰਗ ਟੈਸਟ ਹੋਣਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਬੀਐਡ ਖੁਦ ਕੀਤੀ ਹੋਈ ਹੈ, ਕਿ ਜਦੋਂ ਤੁਸੀਂ ਮਾਸਟਰ ਕੇਡਰ ਲਈ ਐਲੀਜੀਬਲ ਹੋਵੋਗੇ ਤਾਂ ਬੀਐਡ ਕਰਕੇ ਟੈਟ ਦਾ ਪੇਪਰ ਦੇ ਕੇ ਉਸ ਤੋਂ ਬਾਅਦ ਇੱਕ ਮਾਸਟਰ ਕੇਡਰ ਦਾ ਪੇਪਰ ਹੋਣਾ, ਸਕਰੀਨਿੰਗ ਟੈਸਟ ਹੋਣਾ, ਉਹਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ ਸਪੈਸੀਫਿਕ ਸਬਜੈਕਟ ਦੀ, ਜਿਹੜਾ ਵੀ ਅਧਿਆਪਕ ਤੁਸੀਂ ਲੱਗਣਾ। ਪਰ ਬੀਐਡ ਕਰਨ ਤੋਂ ਬਾਅਦ, ਟੈਟ ਪਾਸ ਕਰਨ ਤੋਂ ਬਾਅਦ ਸਰਕਾਰ ਨੇ ਇੱਕ 2018 ਦਾ ਜਿਹੜਾ ਸਰਵਿਸ ਰੂਲ ਆ, ਉਹਦੇ ਵਿੱਚ ਇਹ ਲੈ ਕੇ ਆਂਦਾ ਹੈ ਕਿ ਉਹ ਮਾਸਟਰ ਕੇਡਰ ਦਾ ਪੇਪਰ ਉਹੀ ਕੈਂਡੀਡੇਟ ਦੇ ਸਕਦਾ ਹੈ ਜਿਹਦੇ ਗ੍ਰੈਜੂਏਸ਼ਨ ਦੇ ਵਿੱਚੋਂ 55 ਨੰਬਰ ਹੋਣਗੇ ਜਨਰਲ ਕੈਟਾਗਰੀ ਦੇ। ਪਰ ਕਿੱਡੀ ਹਾਸੋਹੀਣੀ ਗੱਲ ਹੈ ਕਿ ਅੱਜ ਵੀ ਜਿਹੜੀ ਬੀਐਡ ਦੀ ਐਡਮਿਸ਼ਨ ਹੈ, ਉਹ ਰਿਜ਼ਰਵ ਕੈਟਾਗਰੀ ਲਈ 45% ਔਰ ਜਨਰਲ ਕੈਟਾਗਰੀ ਲਈ 50% ਉਹਦੀ ਹੱਦ ਰੱਖੀ ਗਈ ਹੈ। ਇਸ ਮੰਗ ਨੂੰ ਲੈ ਕੇ ਹੈ ਕਿ ਜਦੋਂ ਤੁਸੀਂ ਸਕਰੀਨਿੰਗ ਟੈਸਟ ਥਰੂ ਤੁਸੀਂ ਭਰਤੀ ਕਰਨੀ ਹੈ, ਫਿਰ ਤੁਹਾਡਾ ਗ੍ਰੈਜੂਏਸ਼ਨ ਦੇ ਨੰਬਰਾਂ ਨਾਲ ਕੀ ਮਤਲਬ ਹੈ? ਜਾਂ ਤੁਸੀਂ ਜਿਹੜਾ ਕਰਨਾ ਹੈ, ਅਗਰ ਇਹ ਲਾਗੂ ਕਰਨਾ ਹੈ, ਉਸ ਤੋਂ ਬਾਅਦ ਕਰੋ, 18 ਤੋਂ ਬਾਅਦ ਵਾਲਿਆਂ ਤੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ 2016 ਤੋਂ ਬਾਅਦ ਜਿਹੜਾ ਸਮੈਸਟਰ ਸਿਸਟਮ ਲਾਗੂ ਹੋ ਚੁੱਕਿਆ ਹੈ। ਸਮੈਸਟਰ ਸਿਸਟਮ ਦੇ ਵਿੱਚ ਨਾਰਮਲੀ ਬੱਚੇ 90 90, 95 95% ਨੰਬਰ ਲੈ ਕੇ ਆ ਰਹੇ ਆ, ਔਰ ਜਿਹੜੇ ਐਨੂਅਲ ਸਿਸਟਮ ਦੇ ਵਿੱਚ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਵੀ ਹੈ, ਉਹਨਾਂ ਦਾ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ 50%, 55% ਮੁਸ਼ਕਲ ਨਾਲ ਆਉਂਦੇ ਸੀ, ਕਿਉਂਕਿ ਇੱਥੇ ਨੰਬਰਾਂ ਦੀ ਗੱਲ ਨਹੀਂ ਹੈ, ਤੁਸੀਂ ਉਹਦੀ ਜਿਹੜੀ ਯੋਗਤਾ ਪਰਖਣੀ ਹੈ, ਉਹ ਸਕਰੀਨਿੰਗ ਟੈਸਟ ਦੇ ਆਧਾਰ ਤੇ ਤੁਸੀਂ ਪਰਖੋ ਨਾ। ਇਸ ਮੰਗ ਨੂੰ ਲੈ ਕੇ 200 ਜਿਹੜੀਆਂ ਇਹ ਮਲਟੀਪਰਪਜ਼ ਹੈਲਥ ਵਰਕਰ ਹੈ, ਉਹਦੀਆਂ ਜਿਹੜੀਆਂ ਕੁਝ ਖਾਲੀ ਅਸਾਮੀਆਂ ਪਈਆਂ ਨੇ, ਉਹਦੇ ਵਿੱਚ ਕਿਉਂਕਿ ਲੰਬੇ ਸਮੇਂ ਤੋਂ 2000 ਸ਼ਾਇਦ 7 ਤੋਂ ਉਹ ਕੋਰਸ ਬੰਦ ਹੈ, ਤਾਂ ਜਿਹੜੇ ਉਹ ਕੋਰਸ ਕਰ ਚੁੱਕੇ ਸਾਥੀ ਨੇ, ਉਹ ਆਪਣੀਆਂ ਉਮਰਾਂ ਲੰਘਾ ਚੁੱਕੇ ਆ। ਪਿਛਲੇ ਦਿਨੀ ਸਰਕਾਰ ਨੇ ਇੱਕ ਨਿਗੂਣੀਆਂ ਜਿਹੀਆਂ ਪੋਸਟਾਂ, 270 ਪੋਸਟਾਂ ਦਾ ਇਸ਼ਤਿਹਾਰ ਜਾਰੀ ਕੀਤਾ ਸੀ। ਉਹਦੇ ਵਿੱਚ 300 270 ਪੋਸਟਾਂ ਦੇ 3 350 ਸਾਥੀ ਜਿਹੜੇ ਸੀ ਅੰਡਰੇਜ ਉਹਨਾਂ ਨੂੰ ਮਿਲੇ ਆ। ਕਿੱਥੇ ਤਾਂ 2000 ਸਾਥੀ ਜਿਹੜੇ ਸੀ ਉਹਦੇ ਵਾਸਤੇ ਐਲੀਜੀਬਲ ਹੁੰਦੇ ਅਗਰ ਸਰਕਾਰ ਉਮਰ ਹੱਦ ਛੋਟ ਦਿੰਦੀ। ਤਾਂ ਇਹਨਾਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਆਪਣਾ ਸੰਗਰੂਰ ਬੇਰੁਜ਼ਗਾਰ ਪੱਕਾ ਸਾਂਝਾ ਮੋਰਚੇ ਵੱਲੋਂ ਪੱਕਾ ਮੋਰਚਾ 25 ਦਸੰਬਰ ਤੋਂ ਲਗਾਤਾਰ ਜਾਰੀ ਹੈ। ਪਰ ਇੱਕ ਇਹ ਵੀ ਗੱਲ ਹੈ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ, ਕਿਉਂਕਿ ਸਾਡੇ ਵਿੱਤ ਮੰਤਰੀ ਸਾਹਿਬ ਉਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਉੱਥੇ ਹੈ, ਉੱਥੋਂ ਬੀਬਾ ਨਰਿੰਦਰ ਭਰਾਜ ਜਿਹੜੇ ਐਮਐਲਏ ਨੇ ਉਹ ਵੀ ਉੱਥੋਂ ਨੇ, ਤਾਂ ਹਾਲੇ ਤੱਕ ਕਿਸੇ ਨੇ ਆ ਕੇ ਉੱਥੇ ਬੇਰੁਜ਼ਗਾਰਾਂ ਨੂੰ ਇੰਨੀ ਸਰਦੀ ਦੇ ਬਾਵਜੂਦ ਇਹ ਨਹੀਂ ਪੁੱਛਿਆ ਵੀ ਤੁਹਾਡੀ ਮੰਗ ਕੀ ਹੈ ਜਾਂ ਤੁਹਾਡੇ ਮਸਲੇ ਕੀ ਨੇ। ਤਾਂ ਸਰਕਾਰ ਨੂੰ ਬੇਰੁਜ਼ਗਾਰਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਇੰਨੀ ਠੰਡ ਦੇ ਬਾਵਜੂਦ, ਇੰਨੀ ਬਰਸਾਤ, ਕਿਉਂਕਿ ਪਿਛਲੇ ਦਿਨੀ ਪਰਸੋਂ ਮੀਂਹ ਵੀ ਬਹੁਤ ਪਿਆ, ਉੱਥੇ ਇੱਕ ਟੈਂਪਰੇਰੀ ਤੰਬੂ ਲਾ ਕੇ ਜਿਹੜੇ ਬੇਰੁਜ਼ਗਾਰ ਬੈਠੇ, ਕਿਉਂਕਿ ਸਰਕਾਰ ਦਮਗਜ਼ੇ ਮਾਰ ਰਹੀ ਹੈ ਕਿ ਅਸੀਂ ਤਾਂ ਜੀ ਸਿੱਖਿਆ ਕ੍ਰਾਂਤੀ ਲਿਆਤੀ, ਅਸੀਂ ਤਾਂ ਜੀ ਇੰਨੀ ਜਿਹੜੀ ਭਰਤੀਆਂ ਕਰ ਚੁੱਕੇ ਹਾਂ, 60,000 ਭਰਤੀ ਕਰਤੀ ਆ, 13,765 ਜਿਹੜੇ ਅਸੀਂ ਅਧਿਆਪਕ ਭਰਤੀ ਕਰ ਚੁੱਕੇ ਹਾਂ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਕਿ ਅਗਰ ਤੁਸੀਂ ਇੰਨੀ ਭਰਤੀ ਕਰ ਚੁੱਕੇ ਹੋ, ਪੂਰਾ ਪੰਜਾਬ ਖੁਸ਼ਹਾਲ ਕਰ ਚੁੱਕੇ ਹੋ, ਤਾਂ ਜਿਹੜੇ ਡੀਸੀ ਦਫ਼ਤਰ ਸੰਗਰੂਰ ਦੇ ਗੇਟ ਤੇ ਬੈਠੇ ਨੇ ਬੇਰੁਜ਼ਗਾਰ, ਉਹ ਕੌਣ ਨੇ? ਕੀ ਉਹਨਾਂ ਦਾ ਦਿਮਾਗ ਫਿਰ ਚੁੱਕਿਆ ਕਿ ਇੰਨੀ ਠੰਡ ਦੇ ਬਾਵਜੂਦ ਉਹ ਉੱਥੇ ਆਪਦਾ ਪਰਿਵਾਰ ਛੱਡ ਕੇ, ਸਾਡੀਆਂ ਭੈਣਾਂ ਵੀ ਉੱਥੇ ਰਹਿੰਦੀਆਂ ਨੇ, ਤਾਂ ਉਹ ਕਿਉਂ ਬੈਠੇ ਆ?